ਸਰ, Punjab ਦੇ ਵਿੱਚ ਚਿੱਟੇ ਮੋਤੀਏ ਦੀ ਬਹੁਤ ਵੱਡੀ ਦਿੱਕਤ ਹੈ। ਸਭ ਤੋਂ ਪਹਿਲਾਂ ਤਾਂ ਇਸ ਟੌਪਿਕ ਤੇ ਤੁਸੀਂ ਸਾਨੂੰ ਦੱਸੋ ਕਿ ਕਿਵੇਂ ਸ਼ੁਰੂ ਹੁੰਦੀ ਹੈ, ਕਿਵੇਂ ਇਹਦਾ ਹੱਲ ਹੋ ਸਕਦਾ ਤੇ ਕੀ ਕੈਟਰੈਕਟ ਦੇ ਆਪਰੇਸ਼ਨ ਤੋਂ ਬਾਅਦ, ਚਿੱਟੇ ਮੋਤੀਏ ਦੇ ਆਪਰੇਸ਼ਨ ਤੋਂ ਬਾਅਦ ਚਸ਼ਮਾ ਹਟ ਸਕਦਾ ਜਾਂ ਲੱਗ ਸਕਦਾ ਜਾਂ ਕੀ ਹੈ?
ਚਿੱਟਾ ਮੋਤੀਆ ਜਿਹੜਾ ਹੈਗਾ ਜੀ, ਦੇਖੋ, ਆਪਣੇ ਆ ਸਾਰਿਆਂ ਦੇ ਬਚਪਨ ਤੋਂ ਬਾਈ ਬਰਥ ਇੱਕ ਪਾਰਦਰਸ਼ਕ ਜਾਂ ਟਰਾਂਸਪੇਰੈਂਟ ਇੱਕ ਲੈਂਸ ਹੁੰਦਾ। ਕਿਸੇ ਵਜ੍ਹਾ ਦੇ ਨਾਲ ਵੀ ਅਗਰ ਉਹ ਚਿੱਟਾ ਹੋ ਜਾਂਦਾ, ਅਸੀਂ ਉਹਨੂੰ ਚਿੱਟਾ ਮੋਤੀਆ ਕਹਿੰਦੇ। ਤਾਂ ਜਿਹੜੀਆਂ ਬਾਹਰਲੀਆਂ ਚੀਜ਼ਾਂ, ਉਹਦੀ ਰੇਜ਼, ਜਿਸ ਤਰ੍ਹਾਂ ਕੋਈ ਸ਼ੀਸ਼ਾ ਤੁਸੀਂ ਦੇਖ ਲਓ, ਓਪੇਕ ਹੋਏਗਾ ਤਾਂ ਪਿੱਛੇ ਰੇਜ਼ ਨਹੀਂ ਜਾਂਦੀ। ਤਾਂ ਇਹਦਾ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਇੱਕੋ ਇੱਕ ਇਲਾਜ ਆ ਅੱਜ ਦੀ ਡੇਟ 'ਚ, ਉਹ ਹੈਗਾ ਆਪਰੇਸ਼ਨ।
ਤੇ ਰੀਜ਼ਨ ਕੀ ਹੈ ਸਰ ਚਿੱਟਾ ਮੋਤੀਆ ਹੋਣ ਦੇ?
ਹਾਂ, ਰੀਜ਼ਨ ਜਿਹੜਾ ਦੇਖੋ, ਮੋਸਟਲੀ ਤਾਂ ਹੁੰਦਾ ਜੀ ਏਜ ਰਿਲੇਟਡ। ਜਿੱਦਾਂ ਏਜ ਬੰਦੇ ਦੀ 60 ਦੇ ਆਸ-ਪਾਸ ਪਹੁੰਚੇਗੀ ਤਾਂ ਚਾਂਸਸ ਹੋ ਜਾਂਦੇ। ਪਰ ਕੁਛ ਇੱਕ ਕਾਰਨ ਹੁੰਦੇ ਆ, ਜਿਸ ਤਰ੍ਹਾਂ ਕਿ ਸ਼ੂਗਰ ਦਾ ਪੇਸ਼ੈਂਟ ਹੋ ਗਿਆ, ਉਹਨੂੰ ਚਾਂਸਸ ਥੋੜ੍ਹੇ ਜ਼ਿਆਦਾ ਹੈ, ਜਾਂ ਕਿਸੇ ਦੇ ਸੱਟ ਲੱਗ ਗਈ, ਜਾਂ ਕਈ ਵਾਰ ਕੰਜੈਨੀਟਲ ਕੈਟਰੈਕਟ ਹੁੰਦੇ ਆ, ਬਾਈ ਬਰਥ ਹੀ ਹੋ ਜਾਂਦੇ ਆ ਚਿੱਟਾ ਮੋਤੀਆ। ਕਈ ਵਾਰੀ ਅੱਖ ਦੇ ਵਿੱਚ ਸੋਜਿਸ਼ ਆਉਂਦੀ ਰਹਿੰਦੀ ਹੈ, ਆਇਰੀਡੋਸਾਈਕਲਾਈਟਿਸ ਅਸੀਂ ਕਹਿੰਦੇ ਹਾਂ, ਬਾਰ-ਬਾਰ ਇਨਫਲੇਮੇਸ਼ਨ ਹੁੰਦੀ ਰਹਿੰਦੀ ਹੈ, ਉਹਦੇ ਕਰਕੇ ਵੀ ਚਿੱਟਾ ਮੋਤੀਆ ਬਣ ਸਕਦਾ। ਸੋ ਇਹ ਕੁਛ ਹੀ ਕਾਰਨ ਹੈ, ਹੋਰ ਵੀ ਬਹੁਤ ਲੰਬੀ ਲਿਸਟ ਹੈ, ਇਹਦੇ 'ਚ ਕਈ ਕਾਰਨ ਹੋ ਜਾਂਦੇ ਆ, ਪਰ ਉਹ ਸਾਰਿਆਂ ਦਾ ਅਗਰ ਚਿੱਟਾ ਮੋਤੀਆ ਬਣ ਗਿਆ, ਜਿਹੜਾ ਟਰੀਟਮੈਂਟ ਹੈ ਉਹ ਇੱਕੋ ਇੱਕ ਹੈ, ਉਹ ਹੈਗਾ ਆਪਰੇਸ਼ਨ। ਬਹੁਤ ਸਾਰੇ ਪੇਸ਼ੈਂਟ ਅਸੀਂ ਦੇਖਿਆ ਦੇਸੀ ਦਵਾਈਆਂ ਜਾਂ ਹੋਮੋਪੈਥਿਕ ਦੀਆਂ ਦਵਾਈਆਂ ਪਾਈ ਜਾਂਦੇ ਜੀ, ਇਹਦੇ ਨਾਲ ਸਾਡਾ ਠੀਕ ਹੋ ਜਾਊਗਾ। ਉਹ ਸਾਰੇ ਤੁਸੀਂ ਆਪਣੇ ਪੈਸੇ ਵੇਸਟ ਕਰ ਰਹੇ ਹੋ ਜਿੰਨਾ। ਦੂਜੀ ਗੱਲ ਇਹ ਵੀ ਚਿੱਟੇ ਮੋਤੀਏ ਦਾ ਆਪਰੇਸ਼ਨ ਕਦੋਂ ਕਰਾਉਣਾ ਚਾਹੀਦਾ? ਇਹ ਪੇਸ਼ੈਂਟ ਦਾ ਬਹੁਤ ਕਾਮਨ ਸਵਾਲ ਹੁੰਦਾ ਵੀ ਅਸੀਂ ਕਦੋਂ ਕਰਾਈਏ ਜੀ ਆਪਰੇਸ਼ਨ।
ਤੇ ਲੱਛਣ ਵੀ ਸਰ ਦੱਸੋ ਕਿ ਚਿੱਟੇ ਮੋਤੀਏ ਵੱਲ ਨੂੰ ਮੇਰੀਆਂ ਅੱਖਾਂ ਤੁਰ ਰਹੀਆਂ ਨੇ ਤਾਂ ਮੈਨੂੰ ਲੱਛਣ ਕੀ ਦਿਖਣੇ ਸ਼ੁਰੂ ਹੋ ਜਾਣਗੇ?
ਮੇਨ ਇਹੀ ਹੈ ਜੀ, ਤੁਸੀਂ ਆਪਣੀ ਨਾਰਮਲ ਈਵਨ ਅਗਰ ਸਪੈਕਸ ਲਗਾ ਰਹੇ ਹੋ ਜਾਂ ਨਹੀਂ ਲਗਾ ਰਹੇ, ਤੁਹਾਨੂੰ ਧੁੰਦਲਾ ਨਜ਼ਰ ਆਉਣਾ ਸ਼ੁਰੂ ਹੋ ਜਾਏਗਾ। ਤੁਹਾਨੂੰ ਖੁਦ ਨੂੰ ਪਤਾ ਲੱਗ ਜਾਏਗਾ ਕਿ ਮੈਨੂੰ ਅਗਰ ਐਨਕ ਵੀ ਲਗਾ ਰਹੇ ਹੋ ਤਾਂ ਵੀ ਐਨਕ ਨਾਲ ਹੁਣ ਸਾਫ਼ ਨਹੀਂ ਨਜ਼ਰ ਆ ਰਿਹਾ, ਜਾਂ ਤੁਹਾਡੇ ਐਨਕ ਦੇ ਨੰਬਰ ਬੜੇ ਫਰੀਕੁਐਂਟਲੀ ਚੇਂਜ ਹੋਣੇ ਸ਼ੁਰੂ ਹੋ ਗਏ, ਹਰ 2-4 ਮਹੀਨੇ ਬਾਅਦ ਨੰਬਰ ਚੇਂਜ ਹੋ ਜਾਂਦਾ। ਤਾਂ ਬੈਸਟ ਜਿਹੜਾ ਅਸੀਂ ਐਡਵਾਈਜ਼ ਇਹੀ ਕਰੀਦਾ, ਆਫਟਰ 40 ਹਰ ਪੇਸ਼ੈਂਟ ਨੂੰ ਇੱਕ ਵਾਰੀ ਰੂਟੀਨ ਚੈੱਕਅਪ ਜ਼ਰੂਰ ਕਰਾ ਲੈਣਾ ਚਾਹੀਦਾ, ਕਿਉਂਕਿ ਚਿੱਟਾ ਨਹੀਂ, ਉਦੋਂ ਕਾਲਾ ਮੋਤੀਆ ਹੋਣ ਦੇ ਚਾਂਸਸ ਵੀ ਉਸ ਏਜ ਦੇ ਵਿੱਚ ਕਾਫੀ ਹੋ ਜਾਂਦੇ। ਹੁਣ ਚਿੱਟੇ ਮੋਤੀਏ ਬਾਰੇ ਜਿਸ ਤਰ੍ਹਾਂ ਆਪਾਂ ਗੱਲ ਕਰ ਰਹੇ ਸੀ, ਇਹਦਾ ਇੱਕੋ ਇੱਕ ਇਲਾਜ ਹੈ, ਉਹ ਹੈਗਾ ਆਪਰੇਸ਼ਨ। ਇੱਕ ਤੁਸੀਂ ਮੈਨੂੰ ਕੁਐਸਚਨ ਪੁੱਛਿਆ ਸੀ ਕਿ ਚਿੱਟੇ ਮੋਤੀਏ ਤੋਂ ਬਾਅਦ ਕੀ ਐਨਕ ਲਗਾਉਣ ਦੀ ਲੋੜ ਹੈ ਜਾਂ ਨਹੀਂ ਹੈ। ਸੋ ਅੱਜ ਕੱਲ੍ਹ ਸਾਡੇ ਕੋਲ ਬਹੁਤ ਤਰ੍ਹਾਂ ਦੇ ਲੈਂਸ ਜਿਹੜੇ ਹੈ ਬਹੁਤ ਅੱਛੀ ਕੁਆਲਿਟੀ ਦੇ ਅਵੇਲੇਬਲ ਹਨ, ਜਿਹਦੇ ਨਾਲ ਆਫਟਰ ਜਿਹੜਾ ਚਿੱਟੇ ਮੋਤੀਏ ਦਾ ਆਪਰੇਸ਼ਨ ਹੈ, ਐਨਕ ਲਗਾਉਣ ਦੀ ਲੋੜ ਨਹੀਂ ਹੈ। ਉਹਦੇ ਲਈ ਵੀ ਕੁਛ ਮਸ਼ੀਨਾਂ ਜਿਹੜੀਆਂ ਬਹੁਤ, ਜਿੱਦਾਂ ਸਾਡੇ ਕੋਲ ਆਰਗਸ ਮਸ਼ੀਨ ਹੈ, ਇਹ ਵੀ Punjab ਦੇ ਵਿੱਚ ਸਾਡੀ ਪਹਿਲੀ ਮਸ਼ੀਨ ਹੈ ਜਿਹੜੀ ਅਸੀਂ ਲਗਾਈ ਸੀ, ਜਿਹੜੀ ਲੈਂਸ ਦੀ ਪਾਵਰ ਕੈਲਕੂਲੇਟ ਕਰਦੀ ਹੈ। ਈਵਨ ਜੇ ਮੈਚੁਰ ਕੈਟਰੈਕਟ ਵੀ ਹੋ ਜਾਏ, ਕੋਈ machine mature cataract, white cataract ਨਹੀਂ ਕੈਲਕੂਲੇਟ ਕਰਦੀ, ਸਿਰਫ ਇਹ ਆਰਗਸ ਮਸ਼ੀਨ ਹੈ ਜਿਹੜੀ ਮੈਚੁਰ ਕੈਟਰੈਕਟ ਦੇ ਵਿੱਚ ਵੀ, ਵਾਈਟ ਕੈਟਰੈਕਟ 'ਚ ਵੀ ਪੂਰਾ ਤੁਹਾਡਾ ਲੈਂਸ ਦਾ ਨੰਬਰ। ਤੋਂ ਜਿੰਨੀ ਮਰਜ਼ੀ ਸਰਜਰੀ ਅੱਛੀ ਹੋ ਜਾਏ, ਅਗਰ ਤੁਹਾਡਾ ਲੈਂਸ ਦਾ ਨੰਬਰ ਹੀ ਪ੍ਰੋਪਰ ਨਹੀਂ ਹੈ ਤਾਂ ਪੇਸ਼ੈਂਟ ਜਿਹੜਾ ਨਾ ਬਾਅਦ 'ਚੋਂ ਖੁਸ਼ ਨਹੀਂ ਰਹਿੰਦਾ।
ਸੋ ਪ੍ਰੋਪਰ ਕੈਲਕੂਲੇਸ਼ਨ ਜਿਹੜਾ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਇੱਕ ਵੇਰੀਓਨ ਮਸ਼ੀਨ ਹੈ ਆਰਗਸ ਦੇ ਨਾਲ ਹੀ ਸਾਡੇ ਕੋਲ। ਨਾਰਮਲੀ ਕੀ ਕਰਦੇ ਆ ਡਾਕਟਰ, 98% ਮੈਂ ਤੁਹਾਨੂੰ ਕਹਿ ਸਕਦਾ ਜਿਹਨਾਂ ਕੋਲ ਇਹ ਮਸ਼ੀਨ ਨਹੀਂ ਹੁੰਦੀ, ਮਾਰਕ ਕਰ ਲੈਂਦੇ ਆ ਵੀ ਇਹ ਲੈਂਸ ਇਸ ਡਿਗਰੀ 'ਤੇ ਪਾਇਆ ਜਾਏਗਾ, ਜਿੱਦਾਂ 15 ਡਿਗਰੀ 'ਤੇ, 20 ਡਿਗਰੀ 'ਤੇ। ਜਦੋਂ ਅਸੀਂ ਆਪਰੇਸ਼ਨ ਕਰ ਰਹੇ ਹੁੰਦੇ ਹਾਂ, ਕੁਛ ਇੱਕ ਰਿੰਗਰ ਦਾ ਫਲੋ ਹੁੰਦਾ, ਜਿੱਦਾਂ ਵਾਟਰ ਦੀ ਤਰ੍ਹਾਂ ਤੁਸੀਂ ਫਲੋ ਕਰਕੇ ਕਲੀਨ ਕਰੀਦਾ, ਉਹਦੇ ਨਾਲ ਉਹਦੇ ਮਾਰਕ ਆ ਉਤਰ ਜਾਂਦੇ। ਤਾਂ ਉਹ ਜਿਹੜੀ ਪ੍ਰੋਪਰ ਐਕਸਿਸ ਹੈ ਜਿਹੜੀ, ਉਹ ਤੁਸੀਂ ਉਸ ਐਕਸਿਸ 'ਤੇ ਲੈਂਸ ਕਈ ਵਾਰੀ ਨਹੀਂ ਪਾ ਸਕਦੇ, ਜਾਂ ਕਈ ਵਾਰੀ ਪੇਸ਼ੈਂਟ ਜਿਹੜਾ ਆਪਰੇਸ਼ਨ ਕਰਾ ਰਿਹਾ ਉਹਦਾ ਹੈੱਡ ਹੀ ਥੋੜ੍ਹਾ ਟਿਲਟਡ ਹੁੰਦਾ, ਤਾਂ ਤੁਹਾਡੀ ਐਕਸਿਸ ਜਿਹੜੀ ਹੈ ਉਹ ਚੇਂਜ ਹੋ ਜਾਂਦੀ ਹੈ। ਪਰ ਇਹ ਜਿਹੜੀ ਆਰਗਸ ਵੇਰੀਓਨ ਮਸ਼ੀਨ ਹੈ, ਇਹਦੇ ਨਾਲ ਔਨਲਾਈਨ ਤੁਹਾਡੀ ਮਾਈਕਰੋਸਕੋਪ 'ਚ ਤੁਹਾਨੂੰ ਲਾਈਨ ਨਜ਼ਰ ਆ ਰਹੀ ਹੁੰਦੀ ਹੈ। ਤਾਂ ਜਿੰਨਾ ਮਰਜ਼ੀ ਪੇਸ਼ੈਂਟ ਹਿਲਾ ਲੇ, ਜੋ ਮਰਜ਼ੀ ਕਰ ਲੇ, ਔਨਲਾਈਨ ਤੁਹਾਨੂੰ ਪਤਾ ਲੱਗ ਰਿਹਾ ਹੁੰਦਾ ਕਿ ਇਸ ਡਿਗਰੀ 'ਤੇ ਇਸ ਪੇਸ਼ੈਂਟ ਦਾ ਲੈਂਸ ਪਾਉਣਾ। ਸੋ ਇਹ ਗੱਲਾਂ ਜਿਹੜੀਆਂ ਬਹੁਤ ਜ਼ਰੂਰੀ ਹੈ। ਅਗਰ ਇਹ ਆਪਾਂ ਸਾਰੀਆਂ ਚੀਜ਼ਾਂ ਦਾ ਧਿਆਨ ਰੱਖਦੇ ਹਾਂ ਤਾਂ ਪੇਸ਼ੈਂਟ ਨੂੰ ਪੋਸਟ ਆਪਰੇਟਿਵਲੀ ਚਸ਼ਮਾ ਲਗਾਉਣ ਦੇ ਚਾਂਸਸ ਆਲਮੋਸਟ ਨਿਲ ਹੋ ਜਾਂਦੇ ਆ। ਦੂਜੀ ਗੱਲ ਇਹ ਹੈ ਵੀ ਜੇ ਆਪਾਂ ਉਸ ਪੇਸ਼ੈਂਟ ਨੂੰ ਕਦੇ ਕੰਪਿਊਟਰ 'ਤੇ ਚੈੱਕ ਕਰੀਏ, ਕਈ ਵਾਰੀ ਪੇਸ਼ੈਂਟ ਐਨਕਾਂ ਵਾਲੇ ਹੁੰਦੇ ਆ, ਉਹ ਨੰਬਰ ਦੇ ਦਿੰਦੇ ਜੀ ਪੇਸ਼ੈਂਟ ਨੂੰ 0.25, 0.50, ਸਿਰਫ ਐਨਕ ਬਣਾਉਣ ਲਈ। ਤਾਂ ਅਸੀਂ ਪੇਸ਼ੈਂਟ ਨੂੰ ਇਹੀ ਕਹੀਦਾ ਵੀ ਕੰਪਿਊਟਰ 'ਤੇ ਚੈੱਕ ਕਰਾਂ, ਕੰਪਿਊਟਰ ਕਦੀ ਜ਼ੀਰੋ ਨੰਬਰ ਨਹੀਂ ਜਲਦੀ ਕਿਤੇ ਦਿੰਦਾ, ਚਾਹੇ ਬੰਦਾ ਨੋਰਮਲ ਆ ਉਹਦਾ ਵੀ 0.25, ਉਹ ਸਿਰਫ ਤੁਹਾਨੂੰ ਇੱਕ ਆਈਡੀਆ ਦਿੰਦਾ ਵੀ ਇਹਦੇ ਨੇੜੇ ਤੇੜੇ ਇਹਦਾ ਨੰਬਰ ਹੋਏਗਾ। ਤਾਂ ਪੇਸ਼ੈਂਟ ਦੀ ਵਿਜ਼ਨ ਜਿਹੜੀ ਆ, ਅਸੀਂ ਉਹਨੂੰ ਇਹੀ ਕਹੀਦਾ ਵੀ ਤੁਹਾਡੀ ਵਿਜ਼ਨ ਡਿਸਟੈਂਸ ਤੇ ਨੇੜੇ ਲਈ ਤੁਹਾਨੂੰ ਐਨਕ ਦੀ ਲੋੜ ਨਹੀਂ ਪਏਗੀ। ਜੋ ਲੇਟੈਸਟ ਲੈਂਸਿਸ ਅੱਜ ਕੱਲ੍ਹ ਚੱਲ ਰਹੇ ਉਹ ਹੈਗੇ ਈਡੋਫ ਲੈਂਸਿਸ ਕਹਿੰਦੇ ਅਸੀਂ। ਪਹਿਲਾਂ ਮਲਟੀਫੋਕਲ ਰਿੰਗ ਵਾਲੇ ਲੈਂਸਿਸ ਬਹੁਤ ਪਪੂਲਰ ਹੋਏ, ਅੱਜ ਕੱਲ੍ਹ ਵੀ ਚੱਲ ਰਹੇ ਆ। ਸੋ ਇਹ ਡਿਪੈਂਡ ਕਰਦਾ ਪੇਸ਼ੈਂਟ ਟੂ ਪੇਸ਼ੈਂਟ। ਅਗਰ ਪੇਸ਼ੈਂਟ ਕੋਈ ਹਾਊਸ ਵਾਈਫ ਹੈ, ਘਰ ਬੈਠਣਾ, ਕੋਈ ਜ਼ਿਆਦਾ ਐਕਟਿਵ ਲਾਈਫ ਨਹੀਂ ਹੈ, ਉਹਨੂੰ ਅਸੀਂ ਮਲਟੀਫੋਕਲ ਲੈਂਸਿਸ ਜਿਹੜੇ ਐਡਵਾਈਸ ਕਰੀਦੇ ਆ, ਉਹਦੇ 'ਚ ਰਿੰਗਸ ਹੁੰਦੀਆਂ। ਤਾਂ ਉਹ ਅਗਰ ਅਸੀਂ ਕਿਸੇ ਉਸ ਪੇਸ਼ੈਂਟ ਨੂੰ ਪਾ ਦਈਏ ਜਿਹਦਾ ਕੰਮ ਹੀ ਡਰਾਈਵਿੰਗ ਹੈ, ਤਾਂ ਜਦੋਂ ਰਾਤ ਨੂੰ ਡਰਾਈਵਿੰਗ ਕਰਦਾ ਉਹਦੇ ਸਰਕਲ ਉਹਨੂੰ ਲਾਈਟ ਦੇ ਆਸ-ਪਾਸ ਨਜ਼ਰ ਆਉਂਦੇ ਆ। ਤਾਂ ਪੇਸ਼ੈਂਟ ਟੂ ਪੇਸ਼ੈਂਟ ਡਿਪੈਂਡ ਕਰਦਾ, ਉਹਨੂੰ ਅਸੀਂ ਪ੍ਰੈਫਰ ਕਰੀਦਾ ਈਡੋਫ ਲੈਂਸਸ। ਈਡੋਫ ਦੇ ਵਿੱਚ ਸਰਕਲ ਨਹੀਂ ਨਜ਼ਰ ਆਉਂਦੇ, ਪਰ ਨੇੜੇ ਦੇ ਲਈ ਕਿਸੇ ਕਿਸੇ ਪੇਸ਼ੈਂਟ ਨੂੰ ਇੱਕ ਅੱਧਾ ਨੰਬਰ ਲਗਾਉਣਾ ਪੈ ਸਕਦਾ। ਇੱਕ ਨੰਬਰ ਲਗਾਉਣਾ ਪੇਸ਼ੈਂਟ ਲਈ ਇੰਨਾ ਅਨਕੰਫਰਟੇਬਲ ਨਹੀਂ ਹੈ ਕਿ ਅਗਰ ਰਿੰਗ ਨਜ਼ਰ ਆਉਣ ਲੱਗ ਜਾਣਗੇ, ਉਹ ਕਈ ਵਾਰ ਪੇਸ਼ੈਂਟ ਲਈ ਪ੍ਰੋਬਲਮ ਹੈ।
ਕੈਟੇਗਰੀ ਵੀ ਹੁੰਦੀ ਸਰ ਇਹਨਾਂ ਆਪਰੇਸ਼ਨਸ ਦੇ ਵਿੱਚ ਕਿ ਆਹ ਕੈਟੇਗਰੀ ਆਪਰੇਸ਼ਨ, ਕਿ ਇੱਕੋ ਹੀ ਆਪਰੇਸ਼ਨ ਹੁੰਦਾ?
ਨਹੀਂ, ਕੈਟੇਗਰੀ ਹੁੰਦੀ ਸਰ। ਜੋ ਅਸੀਂ ਅੱਜ ਕੱਲ੍ਹ ਲੇਟੈਸਟ ਚੱਲ ਰਿਹਾ ਉਹ ਹੈਗਾ ਬਲੇਡ ਫ੍ਰੀ ਕੈਟਰੈਕਟ ਸਰਜਰੀ। ਇਹ ਮਸ਼ੀਨ ਜਿਹੜੀ ਸਾਡੇ ਕੋਲ ਅਵੇਲੇਬਲ ਹੈ ਬਲੇਡ ਫ੍ਰੀ, Punjab ਦੇ ਵਿੱਚ ਜੇ ਮੈਂ ਤੁਹਾਨੂੰ ਦੱਸਾਂ ਤਾਂ ਸਿਰਫ ਸਾਡੇ ਕੋਲ ਹੈ ਜਾਂ Jalandhar ਅਵੇਲੇਬਲ ਹੈ ਜਾਂ ਅੰਮ੍ਰਿਤਸਰ ਹੈ। ਤੁਹਾਡੇ ਲੁਧਿਆਣੇ ਦੇ ਵਿੱਚ ਅਸੀਂ ਇਸ ਟਾਈਮ ਇਹ ਮਸ਼ੀਨ ਅਵੇਲੇਬਲ ਨਹੀਂ ਹੈ।
ਕੀ ਖਾਸ ਹੈ ਸਰ ਇਸ ਮਸ਼ੀਨ 'ਚ?
ਇਹਦਾ ਕੀ ਹੈ ਕਿ 80% ਜਿਹੜੇ ਆਪਰੇਸ਼ਨ ਦੇ ਸਟੈਪਸ ਹੈ, ਇਹਨੂੰ ਕਹਿੰਦੇ robotic cataract surgery, 80% steps before patient theatre ਦੇ ਵਿੱਚ ਐਂਟਰ ਕਰਦਾ, ਉਹ 80% ਸਟੈਪਸ ਤੁਹਾਡੇ ਉਹ ਮਸ਼ੀਨ ਹੀ ਕਰ ਦਿੰਦੀ ਹੈ, ਜਿਹੜੇ ਡਿਫੀਕਲਟ ਸਟੈਪਸ ਹੁੰਦੇ ਆ। ਉਸ ਤੋਂ ਬਾਅਦ ਅਸੀਂ ਉਹਨੂੰ OT 'ਚ ਲਿਜਾ ਕੇ ਸਿਰਫ ਉਹਨੂੰ ਕਲੀਨਿੰਗ ਕਰਕੇ ਲੈਂਸ ਇੰਪਲਾਂਟ ਕਰਦੇ। ਸੋ ਇੱਕ ਪ੍ਰਸੀਜਨ ਜਿਹੜੀ ਹੈ ਇਹਦੀ ਉਹ ਹੈਗੀ ਹੈ ਮਾਈਕਰੋਨਸ ਦੇ ਵਿੱਚ ਪ੍ਰੀਸਾਈਜ਼ ਕਰਦਾ ਹੈ।
ਤੋ ਇਹਦੀ ਹੀਲਿੰਗ ਜਿਹੜੀ ਹੈ ਬਹੁਤ ਫਾਸਟ ਹੈ। ਨੈਕਸਟ ਡੇ ਬੰਦਾ ਆਪਣਾ ਕੰਮ ਕਰ ਸਕਦਾ ਜਾ ਕੇ, ਆਪਣਾ ਜੌਬ 'ਤੇ ਜਿੱਥੇ ਮਰਜ਼ੀ ਚਲਾ ਜਾਏ। ਪੋਸਟ ਆਪਰੇਟਿਵਲੀ ਸਿਰਫ ਇੰਨੀ ਕੁ ਪ੍ਰੀਕਾਸ਼ਨ ਅਸੀਂ ਕਹੀਦਾ ਵੀ 5-7 ਦਿਨ ਰਬਿੰਗ ਨਾ ਕਰੇ, that's all. ਜੇ ਕਹੀਏ ਕਿ ਆਪਣੇ ਕੰਮ 'ਤੇ ਜਾਣਾ, ਨੈਕਸਟ ਡੇ ਜਾ ਸਕਦਾ। ਤਾਂ ਰਿਜ਼ਲਟ ਜਿਹੜੇ ਆ ਇਹਦੇ ਬਹੁਤ ਐਕੂਰੇਟ, ਜੋ ਅਸੀਂ ਮਾਰਕ ਕਰਤਾ ਜਿੰਨਾ ਉਸੀ ਐਕੂਰੇਸੀ ਦੇ ਨਾਲ ਰਿਜ਼ਲਟ ਇਹਦੇ ਸਾਨੂੰ ਮਿਲਦੇ ਇਹਦੇ।
ਤੇ ਇਹਦੀ ਸਰ ਕੋਸਟਿੰਗ ਕਿੰਨੇ ਤੋਂ ਕਿੱਥੇ ਤੱਕ ਹੁੰਦੀ ਹੈ, ਮਿਨੀਮਮ ਟੂ ਮੈਕਸਿਮਮ?
ਜਿਹੜਾ ਦੇਖੋ ਪੈਕੇਜ ਬੰਦਾ ਸਿਲੈਕਟ ਕਰਦਾ, ਕੋਈ ਵੀ ਸਿਲੈਕਟ ਕਰਦਾ, ਹਰ ਇੱਕ ਲੈਂਸ ਦੇ ਪੈਕੇਜਸ ਹੁੰਦੇ ਆ ਡਿਫਰੈਂਟ। ਦੂਰ ਦਾ ਪਾਉਣਾ ਚਾਹੁੰਦਾ, ਨੇੜੇ ਦਾ ਪਾਉਣਾ ਚਾਹੁੰਦਾ। ਕਈ ਵਾਰੀ ਪੇਸ਼ੈਂਟ ਹੁੰਦੇ ਜੀ ਦੂਰ ਦੇ ਵੀ ਐਨਕ ਲਾ ਲਾਂਗੇ, ਨੇੜੇ ਦੀ ਵੀ ਲਾ ਲਾਂਗੇ, ਉਹ ਥੋੜ੍ਹਾ ਘੱਟ ਹੋ ਜਾਏਗਾ। ਜਿਹੜਾ ਵੀ ਪੈਕੇਜ ਸਿਲੈਕਟ ਕਰੇਗਾ, ਉਸ ਤੋਂ ਇਲਾਵਾ 40,000 ਐਕਸਟਰਾ ਅਸੀਂ ਚਾਰਜ ਕਰੀਦਾ ਬਲੇਡ ਫ੍ਰੀ ਕੈਟਰੈਕਟ ਸਰਜਰੀ।
ਤੇ ਮਿਨੀਮਮ ਕਿੰਨੇ ਤੋਂ ਸ਼ੁਰੂ ਹੋ ਜਾਂਦਾ ਸਰ ਇਹ?
ਮਿਨੀਮਮ ਜਿਹੜਾ ਕੈਟਰੈਕਟ ਸਾਡੇ ਹਸਪੀਟਲ ਦੇ ਵਿੱਚ ਅਸੀਂ ਸ਼ੁਰੂ ਕਰੀਦਾ ਹੁੰਦਾ 12,000 ਤੋਂ ਸ਼ੁਰੂ ਹੁੰਦਾ, ਉੱਪਰ ਜਿਹੜਾ ਉਹ 1.5 ਲੱਖ ਤੱਕ ਚੱਲਦਾ, ਡਿਪੈਂਡਿੰਗ ਅਪੋਨ ਦੀ ਲੈਂਸ ਕਿਹੜਾ ਪੇਸ਼ੈਂਟ ਨੇ ਪਾਉਣਾ ਜਾਂ ਕਿਹੜਾ ਪ੍ਰੋਸੀਜਰ ਉਹਨੇ ਚੂਜ਼ ਕਰਨਾ, ਅਲੱਗ ਅਲੱਗ ਡਿਫਰੈਂਟ।
12,000 ਤੋਂ 1.5 ਲੱਖ ਤੱਕ। ਤੁਹਾਡੀ ਇੱਕ ਸਰ।